ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਸਰਕਲਾਂ ਦੇ BJP ਵੱਲੋਂ ਐਲਾਨੇ ਗਏ ਸਰਕਲ ਪ੍ਰਧਾਨ। ਰਵੀਕਰਨ ਸਿੰਘ ਕਾਹਲੋਂ ਨੇ ਪੰਜ ਸਰਕਲ ਪ੍ਰਧਾਨਾਂ ਦੇ ਐਲਾਨੇ ਨਾਂ। ਰਵੀਕਰਨ ਸਿੰਘ ਕਾਹਲੋਂ ਦਾ ਐਲਾਨ, ਕਿਹਾ ਹਲਕਾ ਫਤਿਹਗੜ੍ਹ ਚੂੜੀਆਂ 'ਚ BJP ਨੂੰ ਕਰਾਂਗੇ ਮਜ਼ਬੂਤ, 2027 'ਚ BJP ਮਾਰੇਗੀ ਬਾਜੀ। ਹਲਕਾ ਫਤਿਹਗੜ੍ਹ ਚੂੜੀਆਂ 'ਚ BJP ਵੱਲੋਂ ਵੱਖ-ਵੱਖ ਸਰਕਲਾਂ ਦੇ ਪੰਜ ਪ੍ਰਧਾਨਾਂ ਦਾ ਐਲਾਨ ਕੀਤਾ ਗਿਆ। ਰਵੀਕਰਨ ਸਿੰਘ ਕਾਹਲੋਂ ਵੱਲੋਂ ਵੱਖ-ਵੱਖ ਮੀਟਿੰਗਾਂ ਕਰ ਪੰਜ ਸਰਕਲ ਪ੍ਰਧਾਨਾਂ ਦੇ ਨਾਮ ਐਲਾਨੇ ਗਏ, ਜਿਨ੍ਹਾਂ ਵਿੱਚ ਸਰਕਲ ਫਤਿਹਗੜ੍ਹ ਚੂੜੀਆਂ ਦਿਹਾਤੀ ਤੋਂ ਰਣਜੀਤ ਸਿੰਘ ਰਾਣਾ ਕਾਲਾ ਅਫਗਾਨਾ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਤੋਂ ਇਲਾਵਾ ਦਿਆਲਗੜ੍ਹ ਤੋਂ ਸਰਕਲ ਪ੍ਰਧਾਨ ਜਤਿੰਦਰ ਸਿੰਘ ਸਰਪੰਚ ਮੱਲੂ ਦੁਆਰਾ, ਸਰਕਲ ਕਿਲ੍ਹਾ ਲਾਲ ਸਿੰਘ ਤੋਂ ਪ੍ਰਦੀਪ ਕੁਮਾਰ ਸ਼ਰਮਾ ਨੂੰ ਪ੍ਰਧਾਨ ਐਲਾਨਿਆ ਗਿਆ। ਸਰਕਲ ਅਲੀਵਾਲ ਤੋਂ ਕਸ਼ਮੀਰ ਸਿੰਘ ਰਾਏਪੁਰ ਨੂੰ ਦਿਹਾਤੀ ਅਲੀਵਾਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ, ਜਦਕਿ ਘਸੀਟਪੁਰਾ ਸਰਕਲ ਤੋਂ ਰਜਿੰਦਰ ਸਿੰਘ ਬੋਪਾਰਾਏ ਪ੍ਰਧਾਨ ਐਲਾਨੇ ਗਏ। ਇਸ ਮੌਕੇ ਰਵੀਕਰਨ ਸਿੰਘ ਕਾਹਲੋਂ ਵੱਲੋਂ ਵੱਖ-ਵੱਖ ਸਰਕਲਾਂ ਦੀਆਂ ਭਰਵੀਆਂ ਮੀਟਿੰਗਾਂ ਕੀਤੀਆਂ ਗਈਆਂ, ਜਿਸ ਵਿੱਚ ਹੀਰਾ ਵਾਲੀਆ ਤੋਂ ਇਲਾਵਾ ਹੋਰ ਵੀ ਭਾਜਪਾ ਦੇ ਸੀਨੀਅਰ ਆਗੂ ਅਤੇ ਵਰਕਰ ਸ਼ਾਮਲ ਹੋਏ। ਇਸ ਮੌਕੇ ਰਵੀਕਰਨ ਸਿੰਘ ਕਾਹਲੋਂ ਨੇ ਦੱਸਿਆ ਕਿ ਹਲਕਾ ਫਤਿਹਗੜ੍ਹ ਚੂੜੀਆਂ 'ਚ BJP ਨੂੰ ਮਜ਼ਬੂਤ ਕਰਨ ਲਈ ਵੱਖ-ਵੱਖ ਸਰਕਲਾਂ ਦੇ ਪ੍ਰਧਾਨ ਨਿਯੁਕਤ ਕੀਤੇ ਗਏ ਹਨ ਅਤੇ ਉਹਨਾਂ ਨੇ ਕਿਹਾ ਕਿ 2027 ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਤੋਂ BJP ਵੱਡੀ ਜਿੱਤ ਪ੍ਰਾਪਤ ਕਰੇਗੀ। ਇਸ ਮੌਕੇ ਉਹਨਾਂ ਸਰਕਲ ਪ੍ਰਧਾਨਾਂ ਨੂੰ ਕਿਹਾ ਕਿ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਦਿਨ ਰਾਤ ਮਿਹਨਤ ਕਰ BJP ਨੂੰ ਮਜ਼ਬੂਤ ਕਰਨ।
ਪ੍ਰਧਾਨ ਸਾਹਿਬ, ਹਲਕਾ ਫਤਿਹਗੜ੍ਹ ਚੂੜੀਆਂ 'ਚ ਵਿਚਰ ਰਹੇ ਹੋ, ਸਰਕਲ ਪ੍ਰਧਾਨ ਬਣਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੀ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਨਰੇਸ਼ ਸ਼ਰਮਾ ਜੀ ਤੇ ਸਾਡੇ ਜ਼ਿਲ੍ਹਾ ਬਟਾਲਾ ਦੇ ਪ੍ਰਧਾਨ ਹਰਸਿਮਰਤ ਸਿੰਘ ਜੀ ਹੀਰਾ ਵਾਲੀਆ, ਜਿਨ੍ਹਾਂ ਦੀ ਪਾਰਟੀ ਨੇ ਡਿਊਟੀ ਲਾਈ ਕਿ ਸਰਕਲਾਂ ਦੇ ਵਿੱਚ ਜਾ ਕੇ ਸਰਕਲ ਪ੍ਰਧਾਨ ਬਣਾਉਣੇ ਨੇ, ਤੇ ਅੱਜ ਸਰਕਲ ਘਸੀਟਪੁਰ ਦੀ ਚੋਣ ਹੋਈ ਆ, ਜਿਹਦੇ ਵਿੱਚ ਸਰਬਸੰਮਤੀ ਦੇ ਨਾਲ ਸਰਦਾਰ ਰਜਿੰਦਰ ਸਿੰਘ ਜੀ ਬੋਪਾਰਾਏ, ਜਿਨ੍ਹਾਂ ਨੂੰ ਇਸ ਸਰਕਲ ਦਾ ਪ੍ਰਧਾਨ ਚੁਣਿਆ ਗਿਆ। ਮੈਂ ਜਿੱਥੇ ਸਾਰੀ ਪਾਰਟੀ ਦਾ ਧੰਨਵਾਦ ਕਰਦਾ, ਉੱਥੇ ਆਪਣੇ ਛੋਟੇ ਵੀਰ ਰਜਿੰਦਰ ਨੂੰ ਵਧਾਈ ਵੀ ਦੇਣਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਿਤਾ ਇਸ ਛੋਟੇ ਵੀਰ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ ਤੇ ਜਿਹੜੀ ਇਹਨੂੰ ਡਿਊਟੀ ਮਿਲੀ ਆ, ਜਿਹੜੀ ਜ਼ਿੰਮੇਵਾਰੀ ਮਿਲੀ ਆ, ਉਹ ਇਹ ਆਪਣੀ ਤਨਦੇਹੀ ਦੇ ਨਾਲ ਨਿਭਾਵੇ ਤੇ ਪਾਰਟੀ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਾ ਕੇ 2027 ਜਿਹੜੀ ਅਸੈਂਬਲੀ ਆਉਣੀ ਆ, ਉਹਦੇ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਦੀ ਇੱਕ ਵੱਡੀ ਲੀਡ ਦੇ ਨਾਲ ਜਿਤਾ ਕੇ ਤੇ ਅਸੀਂ ਜਿਹੜੇ ਆ ਆਪਣਾ ਨੁਮਾਇੰਦਾ ਉੱਥੇ ਜਿਹੜਾ ਵਾ ਅਸੈਂਬਲੀ ਦੇ ਵਿੱਚ ਭੇਜੀਏ, ਤਾਂ ਕਿ ਸਾਡੇ ਹਲਕੇ ਦਾ ਵਿਕਾਸ ਹੋ ਸਕੇ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਪਿਆਰ ਭਾਈਚਾਰੇ ਵਾਲਾ ਜਿਹੜਾ ਮਾਹੌਲ ਬਣਾਇਆ ਜਾ ਸਕੇ। ਕਿਉਂਕਿ ਜੋ ਇਸ ਵੇਲੇ ਦੇ ਹਾਲਾਤ ਨੇ ਪੰਜਾਬ ਦੇ, ਸਭ ਤੋਂ ਮਾੜੇ ਹਾਲਾਤ ਪੰਜਾਬ ਨੇ। ਕਿਸੇ ਵੀ ਮੋੜ 'ਤੇ ਕਿਸੇ ਦੀ ਚੇਨੀ ਲਾਹ ਲਈ ਜਾਂਦੀ, ਕਿਸੇ ਦੀ ਵਾਲੀ ਲਾਹ ਲਈ ਜਾਂਦੀ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਤੇ ਪੰਜਾਬ ਦਾ ਜਿਹੜਾ ਜਵਾਨ ਆ ਉਹ ਨਸ਼ੇ ਦੀ ਗਲਬਤ ਵਿੱਚ ਡੁੱਬਿਆ ਜਾ ਰਿਹਾ ਵਾ। ਤੇ ਇਸ ਸਾਰੇ ਨੂੰ ਠੱਲ ਪਾਉਣ ਦੇ ਲਈ BJP ਦੀ ਸਰਕਾਰ ਆਉਣੀ ਬਹੁਤ ਜ਼ਰੂਰੀ ਆ। ਜਿਵੇਂ ਯੋਗੀ ਜੀ ਨੇ ਯੂਪੀ ਜਿਹੜੀ ਆ ਉਹਨੂੰ ਸਵਰਗ ਬਣਾ ਦਿੱਤਾ, ਤੇ ਮੋਦੀ ਜੀ ਦੇ ਸਹਿਯੋਗ ਦੇ ਨਾਲ 2027 ਦੇ ਵਿੱਚ ਪੰਜਾਬ ਜਿਹੜਾ ਵਾ ਇਹਨੂੰ ਵੀ ਇੱਕ ਨਮੂਨੇ ਦਾ ਜਿਹੜਾ ਸੂਬਾ ਬਣਾ ਕੇ ਪੇਸ਼ ਕੀਤਾ ਜਾਵੇ।
ਪ੍ਰਧਾਨ ਜੀ,
ਪਿੰਡਾਂ ਦੇ ਲੋਕ ਜਿਹੜੇ ਆ BJP ਨਾਲ ਹੁਣ ਜੁੜਦੇ ਪਏ ਆ, ਪਹਿਲਾਂ ਵਿਰੋਧ ਕਰਦੇ ਸੀ।
ਵੇਖੋ, ਲੋਕਾਂ ਦਾ ਪਾਰਟੀ ਦੇ ਲਈ ਸਤਿਕਾਰ ਆ, ਪਿਆਰ ਆ। ਲੋਕਾਂ ਨੂੰ ਸਾਰਿਆਂ ਨੂੰ ਅਜਮਾ ਕੇ ਵੇਖ ਲਿਆ ਤੇ ਜੋ BJP ਦੇਸ਼ ਦੇ ਵਿੱਚ ਕੰਮ ਕਰ ਰਹੀ ਆ, ਇਹਦੇ ਨਾਲ ਦਾ ਕਿਸੇ ਨੇ ਵੀ ਹਾਲੇ ਤੱਕ ਕੰਮ ਨਹੀਂ ਕੀਤਾ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਪਰ ਜੋ ਕੰਮ BJP ਦੀ ਸਰਕਾਰ ਨੇ ਕੀਤਾ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ, ਸ਼੍ਰੀ ਅਮਿਤ ਸ਼ਾਹ ਜੀ ਦੀ ਅਗਵਾਈ ਦੇ ਵਿੱਚ ਤੇ ਸਾਡੇ ਪ੍ਰਧਾਨ JP Nadda ਜੀ ਦੀ ਅਗਵਾਈ ਦੇ ਵਿੱਚ ਹੋਇਆ, ਉਹਦੇ ਨਾਲ ਕਰਕੇ ਲੋਕ ਪੰਜਾਬ ਦੇ ਵਿੱਚ ਧੜਾ ਧੜ ਜਿਹੜੇ ਨੇ ਉਹ BJP ਦੇ ਨਾਲ ਜੁੜ ਰਹੇ ਨੇ।
ਪ੍ਰਧਾਨ ਜੀ, ਸਰਕਲ ਦੀ 17 ਕਹਿ ਰਹੇ ਸੀ ਸਟੇਜ ਤੋਂ, 17 ਸਰਕਲ, ਇਹ ਕਿਸ ਹਿਸਾਬ ਨਾਲ ਵਿਉਂਤਬੰਦੀ ਕੀਤੀ ਗਈ ਹੈ?
ਨਹੀਂ, ਇਹ ਹਰ ਜ਼ਿਲ੍ਹਾ ਜਿਹੜਾ ਵਾ ਨਾ ਉਹਦੀ ਵੱਖਰੀ ਵੱਖਰੀ ਵਿਉਂਤਬੰਦੀ ਆ।
ਕੰਮ ਕਿੱਦਾਂ ਕਰੇਗਾ?
ਜਿਹੜਾ ਬਟਾਲਾ ਜ਼ਿਲ੍ਹਾ ਵਾ ਨਾ, ਵਾਲੀਆ ਜੀ ਨੇ ਜਿਵੇਂ ਦੱਸਿਆ ਨਾ, ਇੱਥੋਂ ਦੇ 17 ਸਰਕਲ ਨੇ, ਪਰ ਹਲਕੇ ਦੇ ਫਤਿਹਗੜ੍ਹ ਚੂੜੀਆਂ ਦੇ 6 ਸਰਕਲ ਨੇ, ਕਿਉਂਕਿ ਕਿਸੇ 5 ਸਰਕਲ ਨੇ, ਕਿਤੇ 6 ਸਰਕਲ ਨੇ। ਉੱਥੋਂ ਦੀ ਆਬਾਦੀ ਤੇ ਉੱਥੋਂ ਦੀ ਜਿਹੜੀ ਆ ਭੂਗੋਲਿਕ ਸਥਿਤੀ ਨੂੰ ਜਿਹੜਾ ਵੇਖ ਕੇ ਹੀ ਸਰਕਲ ਬਣਾਏ ਨੇ, ਤਾਂ ਕਿ ਜਿਹੜੀ ਆ ਸਰਕਲ ਇਸ ਕਰਕੇ 6 ਬਣਾਏ ਗਏ ਨੇ ਤਾਂ ਕਿ ਹਰ 35 ਬੂਥਾਂ ਪਿੱਛੇ ਜਿਹੜਾ ਸਾਡਾ ਸਰਕਲ ਦਾ ਪ੍ਰਧਾਨ ਹੋਵੇ, 35 ਤੋਂ 40 ਜਿਹੜੇ ਹੈਗੇ ਨੇ, ਤਾਂ ਕਿ ਜਿਹੜੀ ਲੋਕਾਂ ਦੇ ਨਾਲ ਸੌਖਾ ਰਾਬਤਾ ਹੋ ਸਕੇ ਤੇ ਸਿੱਧਾ ਰਾਬਤਾ ਹੋ ਸਕੇ।
ਬਣਾਏ ਗਏ, ਕਿੱਦਾਂ ਕੰਮ ਕਰਨਗੇ, ਕੀ ਕਰਨਗੇ, ਇਹਦੇ ਬਾਰੇ ਦੱਸ।
ਤੇ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਸਰਦਾਰ ਰਵੀਕਰਨ ਸਿੰਘ ਕਾਹਲੋਂ ਜੀ ਨੂੰ, ਔਰ ਜਿਹੜੇ ਅੱਜ ਉਚੇਚੇ ਤੌਰ 'ਤੇ ਸਾਡੇ ਇਸ ਬਟਾਲਾ ਜ਼ਿਲ੍ਹਾ ਦੇ ਇੰਚਾਰਜ ਨਰੇਸ਼ ਸ਼ਰਮਾ ਜੀ ਪਹੁੰਚੇ ਨੇ ਇੱਥੇ ਪਾਰਟੀ ਵੱਲੋਂ। ਰਜਿੰਦਰ ਸਿੰਘ ਬੋਪਾਰਾਏ ਜੀ ਨੂੰ ਇੱਥੇ ਸਰਕਲ ਪ੍ਰਧਾਨ ਲਗਾਇਆ ਵਾ, ਔਰ ਰਜਿੰਦਰ ਸਿੰਘ ਬੋਪਾਰਾਏ ਜੀ ਨੇ ਇਹ ਯਕੀਨ ਦਿਵਾਇਆ ਕਿ ਬਹੁਤ ਮਿਹਨਤ ਨਾਲ, ਤਨਦੇਹੀ ਨਾਲ ਕੰਮ ਕਰਨਗੇ, ਔਰ ਸਾਨੂੰ ਯਕੀਨ ਵੀ ਆ ਕਿ ਉਹ ਪੂਰੀ ਮਿਹਨਤ ਕਰਨਗੇ, ਕਿਉਂਕਿ ਬਹੁਤ ਹੋਣਹਾਰ ਉਹ ਯੋਧੇ ਨੇ, ਵਿਅਕਤੀ ਨੇ, ਔਰ ਪਾਰਟੀ ਦਾ ਦਿਨ ਰਾਤ ਉਹ ਕੰਮ ਕਰ ਰਹੇ ਨੇ। ਸੋ ਜੋ ਸਰਕਲਾਂ ਦੀ ਇਹ ਇੱਥੇ ਵੰਡ ਕੀਤੀ ਆ, ਉਹ ਬੂਥਾਂ ਦੇ ਹਿਸਾਬ ਨਾਲ ਕੀਤੀ ਆ। 6 ਸਰਕਲ ਫਤਿਹਗੜ੍ਹ ਚੂੜੀਆਂ ਦੇ ਨੇ ਔਰ ਸਰਦਾਰ ਰਵੀਕਰਨ ਸਿੰਘ ਕਾਹਲੋਂ ਨਾਲ, ਨਰੇਸ਼ ਜੀ ਨਾਲ ਬੈਠ ਕੇ ਇਹ ਬੂਥਾਂ ਦੇ ਹਿਸਾਬ ਨਾਲ ਵੰਡ ਹੋਈ ਆ। ਬੂਥ 35 ਤੋਂ 40 ਹਰ ਸਰਕਲ ਦੇ ਵਿੱਚ ਹੋਣਗੇ ਤੇ ਜਿਸ ਲੜੀ ਤਹਿਤ ਅੱਜ ਜਿਹੜਾ ਰਜਿੰਦਰ ਸਿੰਘ ਨੂੰ ਇੱਥੇ ਪ੍ਰਧਾਨ ਲਾਇਆ, ਮੈਂ ਸਾਰੇ ਇਹਦੇ ਸਰਕਲ ਦੇ ਸਾਰੀ ਇਹਨਾਂ ਦੀ ਟੀਮ ਨੂੰ ਤੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਜੋ ਪਿੰਡਾਂ ਦੇ ਵਿੱਚ ਬਹੁਤ ਵੱਡਾ ਵਿਸਥਾਰ ਭਾਰਤੀ ਜਨਤਾ ਪਾਰਟੀ ਦਾ ਹੋ ਰਿਹਾ ਔਰ ਤੁਸੀਂ ਦੇਖ ਲਿਆ, ਹਰ ਵਿਅਕਤੀ ਪਿੰਡ ਦੇ ਹਿਸਾਬ ਦੇ ਨਾਲ ਭਾਰਤੀ ਜਨਤਾ ਪਾਰਟੀ ਵਿੱਚ ਵਿਸ਼ਵਾਸ ਰੱਖਦਾ ਹੋਇਆ ਅੱਜ ਭਾਰਤੀ ਜਨਤਾ ਪਾਰਟੀ ਦਾ ਨਾਅਰਾ ਬੁਲੰਦ ਕਰ ਰਿਹਾ ਔਰ ਆਉਣ ਵਾਲੀ ਜਿਹੜੀ 27 ਦੀ ਇਲੈਕਸ਼ਨ ਆ, ਉਹ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਸਰਕਾਰ ਬਣਾਏਗੀ। ਮੈਂ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ।
ਕੀ ਕੁਐਸਚਨ ਹੈ, 2027 ਵਿੱਚ ਕੀ ਭਾਰਤੀ ਜਨਤਾ ਪਾਰਟੀ ਆਪਣੇ ਬਲ ਤੇ ਲੜੇਗੀ ਕਿ ਜਾਂ ਕਿਸੇ ਨਾਲ ਗਠਬੰਧਨ ਹੋਏਗਾ?
2027 ਦੀਆਂ ਚੋਣਾਂ ਭਾਰਤੀ ਜਨਤਾ ਪਾਰਟੀ ਲੜਨ ਜਾ ਰਹੀ ਹੈ ਔਰ ਇਹਦੀ ਵਿਉਂਤਬੰਦੀ ਦੀ ਸ਼ੁਰੂਆਤ ਤੁਸੀਂ ਦੇਖੀ ਹੈ ਕਿ ਅੱਜ ਅਸੀਂ ਵਿਧਾਨ ਸਭਾ ਫਤਿਹਗੜ੍ਹ ਚੂੜੀਆਂ ਦੇ ਸਰਕਲ ਘਸੀਟਪੁਰਾ ਵਿੱਚ ਬੈਠ ਕਰਕੇ ਸਰਬਸੰਮਤੀ ਦੇ ਨਾਲ, ਜਿੱਥੇ ਵੱਡੀ ਗਿਣਤੀ ਵਿੱਚ ਸਾਡੇ ਕਿਸਾਨ ਵੀਰ, ਮਜ਼ਦੂਰ ਵੀਰ, ਹਰ ਖਿੱਤੇ ਨਾਲ ਜੁੜੇ ਲੋਕ ਇੱਥੇ ਇਕੱਤਰਿਤ ਹੋਏ ਔਰ ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਇੱਕ ਮਿਹਨਤਕਸ਼ ਵਿਅਕਤੀ ਸਰਦਾਰ ਰਜਿੰਦਰ ਸਿੰਘ ਬੋਪਾਰਾਏ ਜੀ ਨੂੰ, ਉਹਨਾਂ ਨੂੰ ਅੱਜ ਸਰਬਸੰਮਤੀ ਦੇ ਨਾਲ BJP ਦਾ ਸਰਕਲ ਪ੍ਰਧਾਨ ਚੁਣਿਆ। ਪਹਿਲਾਂ ਤਾਂ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਰਜਿੰਦਰ ਸਿੰਘ ਜੀ ਨੂੰ ਔਰ ਵਧਾਈ ਦੇਣਾ ਸਰਦਾਰ ਰਵੀਕਰਨ ਸਿੰਘ ਕਾਹਲੋਂ ਜੀ ਨੂੰ, ਜਿਨ੍ਹਾਂ ਦੀ ਅਗਾਂਹਵਧੂ ਸੋਚ ਜਿਹੜੀ ਹੈ, ਜਿਹੜੀ ਸਭ ਨੂੰ ਨਾਲ ਲੈ ਕਰਕੇ ਚੱਲਣ ਵਾਲੀ ਹੈ ਔਰ ਵਿਸ਼ੇਸ਼ ਕਰਕੇ ਪਿੰਡਾਂ ਦੇ ਅੰਦਰ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਕਰਨ ਦਾ ਉਹਨਾਂ ਨੇ ਜਿਹੜਾ ਸੰਕਲਪ ਲਿਆ ਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਜਿਵੇਂ ਬੂਥਾਂ ਦਾ ਗਠਨ ਕਰ ਦਿੱਤਾ ਗਿਆ ਹੈ, ਸਰਕਲਾਂ ਦੇ ਪ੍ਰਧਾਨ ਬਣਾਉਣ ਅਸੀਂ ਨਿਕਲੇ ਹੋਏ ਹਾਂ। ਪੂਰੇ ਪੰਜਾਬ ਦੇ ਅੰਦਰ ਕਿਸਾਨੀ ਵੀਰਾਂ ਦਾ ਔਰ ਸਾਰੇ ਮਜ਼ਦੂਰ ਵੀਰਾਂ ਦਾ ਔਰ ਹਰੇਕ ਖਿੱਤੇ ਨਾਲ ਜੁੜੇ ਲੋਕਾਂ ਦਾ ਜਿਹੜਾ ਸਮਰਥਨ ਜਿਵੇਂ ਸਾਨੂੰ ਮਿਲ ਰਿਹਾ ਨਾ ਭਾਰਤੀ ਜਨਤਾ ਪਾਰਟੀ ਨੂੰ, ਮੈਨੂੰ ਪੂਰਨ ਵਿਸ਼ਵਾਸ ਹੈ ਕਿ 2027 ਦੇ ਵਿੱਚ ਪੰਜਾਬ ਦੀ ਜਨਤਾ ਬਹੁਤ ਵੱਡੇ ਮਾਰਜਨ ਦੇ ਨਾਲ ਪੰਜਾਬ ਦੇ ਅੰਦਰ ਨਿਰੋਲ ਭਾਰਤੀ ਜਨਤਾ ਪਾਰਟੀ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਸਰਕਾਰ ਬਣਾਏਗੀ।
ਬੋਪਾਰਾਏ ਸਾਹਿਬ, ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਸਰਕਲ ਪ੍ਰਧਾਨ ਦੀ, ਕੀ ਕਹਿਣਾ ਚਾਹੁੰਦੇ?
ਮੈਂ ਬਹੁਤ ਹੀ ਪਾਰਟੀ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਪ੍ਰਗਟਾਇਆ ਵਾ ਅਤੇ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ। ਮੈਂ ਬਹੁਤ ਹੀ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਆ, ਬਹੁਤ ਹੀ ਤਹਿ ਦਿਲ ਨਾਲ, ਸ਼ਕਤੀ ਨਾਲ ਆਪਣਾ ਪੂਰਾ ਕੰਮ ਕਰਕੇ ਹਲਕੇ ਸਰਕਲ ਘਸੀਟਪੁਰ ਦੇ ਵਿੱਚ ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰੂੰਗਾ ਅਤੇ ਮੈਂ ਪਾਰਟੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਇੰਨੀ ਜ਼ਿੰਮੇਵਾਰੀ ਬਖਸ਼ੀ ਆ ਨਿਮਾਣੇ ਨੂੰ।